ਹੋ ਗਈ ਸ਼ੁਰੂ ਬਈ ਸਾਹਿਬ। ਅੱਜ ਤੋਤਿਆਂ ਦੇ ਬੱਚੇ ਲਿਆਂਦੇ ਹਨਾ, ਤੋਤਿਆਂ ਦੇ ਬੱਚੇ ਲਿਆਂਦੇ ਆ, ਦਿਖਾ ਦਈਏ ਆਪਾਂ। ਇਹ ਤੋਤਿਆਂ ਦੇ ਬੱਚੇ ਆ ਬਈ, ਜੇ ਕਿਸੇ ਨੇ ਲੈਣੇ ਹੋਣ ਹਨਾ ਤੇ ਆਏ ਰੇਟ ਹੀ ਲਾ ਦਾਂਗੇ ਹਨਾ, ਆਏ ਰੇਟ ਲਾ ਦਾਂਗੇ। ਕਿੰਨੇ ਦਾ ਪੈ ਗਿਆ ਇੱਕ? ਇਕੱਤੀ ਸੌ ਦਾ,
ਨਾ,
ਹੋਰ
ਪੰਜਾਹ ਸੌ ਦਾ।
ਪੰਜਾਹ ਹਜ਼ਾਰ ਦਾ। ਦਿਖਾ ਦਈਏ ਫਿਰ। ਇਹ ਆਹਾ ਭਾਈ ਸਾਹਿਬ, ਜੇ ਕਿਸੇ ਨੇ ਲੈਣੇ ਹੋਣਗੇ ਬਈ ਸਾਨੂੰ ਦੱਸ ਸਕਦਾ ਕਮੈਂਟੋਂ ਮੇ। ਬੇਬੇ ਕਿੱਧਰ ਗਈ?
ਬੇਬੇ ਉਹ ਤੇ ਉਹ ਸੀ।
ਕਿੱਥੇ ਹੈ? ਉਧਰਲੇ ਘਰੇ ਹੈ? ਤੇ ਤੇਰਾ ਬਾਕੀ ਦਾ ਸਮਾਨ ਕਿੱਥੇ ਹੈ?
ਉਹ ਸੀ।
ਚਿੰਤਾ ਲੈ ਇਹਨਾਂ ਨੂੰ। ਕੀ ਕਰਦੀ ਐ?
ਚੀਨੀ ਆਈ ਆ, ਹੋਰ ਕੀ ਕਰਦੀ ਆ, ਕੰਮ ਤਾਂ ਹੈ ਨਹੀਂ।
ਬੇਬੇ ਤਾਂ ਨਹੀਂ ਲੜੀ ਤੇਰੇ ਨਾਲ?
ਨਾ। ਬੇਬੇ ਆ ਗਈ।
ਹੈਂ?
ਬੇਬੇ ਆ ਗਈ।
ਆ ਗਈ? ਲੈ ਗਾਣਾ ਸੁਣਾ ਦੇ ਕੋਈ।
ਕਿਹੜਾ?
ਕੋਈ ਸੁਣਾ ਦੇ।
ਚੱਕ ਪੁੱਤ ਹੱਦੀਆਂ।
ਹੈਂ? ਉੱਚੀ ਬੋਲੀ ਸੁਣਾ ਦੇ, ਬੋਲੀ ਬੋਲੀ ਸੁਣਾ ਦੇ।
ਕੱਚੀ ਨਹਿਰ ਦੇ ਕੰਢੇ, ਕੱਚੀ ਨਹਿਰ ਦੇ ਕੰਢੇ, ਕੁੜੀ ਕੁੜੀਆਂ ਪੜ੍ਹਨਗੀਆਂ, ਮੁੰਡੇ ਖਾਣਗੇ ਡੰਡੇ। ਕੁੜੀਆਂ ਪੜ੍ਹਨਗੀਆਂ, ਮੁੰਡੇ ਖਾਣਗੇ ਡੰਡੇ।
ਕੁੜੀਆਂ ਪੜ੍ਹਨਗੀਆਂ
ਮੁੰਡੇ ਖਾਣਗੇ ਡੰਡੇ।
ਤੇ ਮੁੰਡੇ ਡੰਡੇ ਖਾਣਗੇ। ਚੱਲ ਕੋਈ ਨੀ, ਮੁੰਡੇ ਤਾਂ ਡੰਡੇ ਖਾਂਦੇ ਹੀ ਰਹਿੰਦੇ ਆ, ਕੁੜੀਆਂ ਨੂੰ ਪੜ੍ਹਨਾ ਚਾਹੀਦਾ ਹੈ। ਕਿਉਂ ਵੀ ਕਿਉਂ ਵੀ ਸ਼ੇਰ ਬਹਾਦਰਾ,
ਹਾਂ।
ਮੁੰਡੇ ਤਾਂ ਵਿਚਾਰੇ ਕਿਤੇ ਵੀ ਜਾ ਕੇ ਕਿੱਤਾ ਕਰ ਲੈਣਗੇ ਹੈਨਾ। ਆਹ ਕੀ ਹੈ?
ਗੁੱਡੀ ਹੈ, ਮੂੰਹ ਖਰਾਬ ਕਰਕੇ ਆ ਵੀ ਦੇਖੋ।
ਇਹ ਗੁੱਡੀ, ਇਹਨਾਂ ਦਾ ਵਿਆਹ ਹੋ ਰਿਹਾ?
ਭੈਣ ਭਰਾ ਦਾ ਮੈਂ।
ਭੈਣ ਭਰਾ ਹੈਗੇ? ਭੈਣ ਦੇ ਆ, ਇਹਦਾ ਸੂਟ ਹੀ ਬੜਾ ਬੜਾ ਪਾਇਆ ਤੂੰ।
ਆ ਵੀ ਦੇਖੋ, ਇਹ ਵੀ ਇਹਦਾ ਦਿਓਰ ਹੈ।
ਆਹਾ।
ਮਾਮਾ ਦਾ।
ਕੀ ਹੈ?
ਇਹਨਾਂ ਦੋਨਾਂ ਦਾ ਮਾਮਾ।
ਇਹਨਾਂ ਦੋਨਾਂ ਦਾ ਮਾਮਾ ਹੈ?
ਹਮ।
ਅੱਛੀ ਬਾਤ। ਤੇ ਹੋਰ?
ਹੋਰ ਆ ਉੱਧਰ ਪਈ ਸੀ।
ਉਹ ਆ ਗਏ ਆਪਣੇ ਚੂਚੇ ਹੈਂ। ਆ ਗਈ ਆ।
ਇਹ ਤਾਂ ਕੁੜੀ ਦੀ ਉਹ ਟੋਪੀ ਹੈ, ਉਧਰ ਭੁੱਲਿਆ ਆ। ਉਹ ਛੋਟੀ ਜਿਹੀ ਨੀ ਏਡੀ ਕੁ।
ਹਾਂ।
ਉਹ ਸੀ, ਉਹ ਨੀਲੀ ਜਿਹੀ ਲਿਆ ਸੀ।
ਅੱਛਾ, ਟੋਪੀ ਹੈ।
ਉਹ ਟੁੱਟ ਗਿਆ ਸੀ ਤੇ ਫਿਰ ਮੈਂ ਉਹ ਖੇਤਾਂ 'ਚ ਰੱਖ ਲਿਆ ਸੀ, ਉਧਰ ਪਈ ਆ। ਨਾ ਹਰ ਹਰ ਗਰਮੀ ਦਾ ਜ਼ੋਰ ਹੈ, ਛੱਡ ਪੱਖੀਆਂ ਜੇ ਮੈਨੂੰ ਏਸੀ ਦੀ ਲੋੜ ਹੈ, ਛੱਡ ਪੱਖੀਆਂ ਜੇ ਮੈਨੂੰ ਏਸੀ ਦੀ ਲੋੜ ਹੈ।
ਛੱਡ ਪੱਖੀਆਂ, ਏਸੀ ਦੀ ਲੋੜ ਹੈ ਤੈਨੂੰ? ਕਿਆ ਬਾਤ ਹੈ!
ਇੱਕ,
ਚੰਗੀ ਗੱਲ ਆ ਭਾਈ, ਏਸੀ ਦੀ ਲੋੜ ਆ ਭਾਈ ਤੈਨੂੰ ਹੈ।
ਤਿੰਨ,
ਹੀ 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 ਹੀ।
ਚਾਰ, ਉਹ ਤਿੰਨ, ਦੋ, ਤਿੰਨ,
ਕੀ ਬਣਾ ਕੇ ਖਵਾਏਂਗੀ?
ਚਾਰ। ਕੀ ਖਵਾਵਾਂ?
ਕੀ ਖਵਾਏਂਗੀ?
ਤੁਸੀਂ ਦੱਸੋ।
ਆਲੂ ਕੋਫਤੇ।
ਆ ਕਿਵੇਂ?
ਆਉਂਦੇ ਨਹੀਂ ਉਹਨਾਂ ਨੇ? ਤੈਨੂੰ ਕੀ ਬਣਾਉਣਾ ਆਉਂਦਾ?
ਹਮ, ਮੈਗੀ।
ਉੱਚੀ ਬੋਲ।
ਮੈਗੀ।
ਮੈਗੀ ਦੋ ਮਿੰਟ ਮੇਂ।
ਹਾਂ।
दो मिनट में मैगी रेडी, वो वाली।
ਹਾਂ।
अच्छा यार, ready steady go India fast. ਬੇਬੇ ਕਿੱਥੇ ਹੈ?
ਉਹ ਉਹ ਸੀ ਬਾਹਰ।